ਹਾਂਜੀ, ਕੀ ਹਾਲ ਆ ਬਾਬਾ? P B sixty Wale page ਤੇ ਸਵਾਗਤ ਆ। ਜੰਡ ਆਲੇ ਖੇਤ ਪਾਣੀ ਲਾ ਰਹੇ ਆ, ਪਾਣੀ ਲਾ ਰਹੇ ਮੋਟਰਾਂ ਦਾ, ਕਿਉਂਕਿ ਮਾਈਨਰ ਦੀਆਂ ਵਾਰੀਆਂ ਆਪਣੀਆਂ ਬੰਦ ਆ ਝੋਨਿਆਂ ਵੇਲੇ ਦੀਆਂ, ਕਿਉਂਕਿ ਥਰਾਏ ਵਾਲਾ ਪੁਲ ਬਣੀ ਜਾਂਦਾ ਤੇ ਪਾਈਪਾਂ ਕੱਟੀਆਂ ਹੋਈਆਂ, ਜਿੰਨਾ ਚਿਰ ਪੁਲ ਨਹੀਂ ਬਣਦਾ। ਮੋਟਰਾਂ ਚਲਾਈਆਂ, ਮੋਟਰਾਂ ਦਿਖਾਉਂਦਾ ਕਿੰਨੀਆਂ ਚੱਲਦੀਆਂ। ਮੋਟਰ ਨੰਬਰ ਇੱਕ ਚੱਲਦੀ ਆ ਤੇ ਮੋਟਰ ਨੰਬਰ ਦੋ ਸਾਹਮਣੇ ਸਾਹਮਣੇ ਤੁਹਾਨੂੰ ਜ਼ੂਮ ਕਰਕੇ ਦਿਖਦੀ ਹੋਊਗੀ। ਮੋਟਰਾਂ ਚਲਾ ਕੇ ਪਾਣੀ ਲਾ ਰਿਹਾ ਕਣਕ ਨੂੰ ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਕਿੰਨੀਆਂ ਮੋਟਰਾਂ ਛੱਡੀਆਂ। ਦੋ ਦਿਖਾ ਦਿੱਤੀਆਂ ਤੇ ਅੱਗੇ ਲੈ ਕੇ ਚੱਲਦੇ ਹਾਂ। ਤੇ ਪਾਣੀ ਜਾਂਦਾ ਉਹ ਆਪਣਾ ਸਾਹਮਣੇ ਕੋਠਾ ਜੰਡ ਵਾਲੇ ਦਾ, ਜ਼ੂਮ ਕਰਕੇ ਦਿਖਾਇਆ। ਤੇ ਕਣਕ ਵੱਢਣ ਤੀਕਰ, ਕਣਕ ਦੇ ਸੀਜ਼ਨ ਤੀਕਰ ਦੀ ਪੈਪ ਚੱਲਣੀ ਮੁਸ਼ਕਲ ਆ ਤੇ ਕਣਕ ਨੂੰ ਪਾਣੀ ਸਾਰੇ ਮੋਟਰਾਂ ਨਾਲ ਹੀ ਲੱਗਣਗੇ। ਉਦੋਂ ਬਾਅਦ ਤੀਜੀ ਮੋਟਰ ਇਹ ਚੱਲੀ ਜਾਂਦੀ ਆ ਤੇ ਇਹਦੀ ਪੈਪ ਉਹ ਸਾਹਮਣੇ, ਉਹ ਵੀ ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ, ਉੱਥੇ ਨਿਕਲਦੀ ਆ। ਗਿੱਦੜਬਾਹੇ ਗਏ ਤੇ ਤਕਰੀਬਨ ਸਾਰਾ ਜਿਹੜਾ ਮਾਈਨਰ ਦਾ ਪਾਣੀ ਲੱਗਦਾ ਸਰਹੰਦ ਫੀਡਰ ਨਹਿਰ ਚੋਂ, ਜਿਹੜੀ ਆਪਣੀ ਵੱਡੀਆਂ ਨਹਿਰਾਂ, ਤੇ ਤਕਰੀਬਨ ਸਾਰੀਆਂ ਪਾਈਪਾਂ ਬੰਦ ਆ ਕਿਉਂਕਿ ਸਾਰੇ ਪੁਲ ਬਣੀ ਜਾਂਦੇ ਆ। ਤੇ ਅੱਗੇ ਚੱਲਦੇ ਆ ਸਕੂਟਰੀ ਲੈ ਕੇ। ਤੀਜੀ ਮੋਟਰ ਦਾ ਪਾਣੀ ਇੱਥੇ ਆਉਂਦਾ, ਉਹ ਸਾਹਮਣੇ ਕੋਠੇ ਕੋਲ ਪਾਈਪ ਦੱਬੀ ਹੋਈ ਆ ਤੇ ਉਹ ਆਪਣਾ ਸਾਹਮਣੇ ਆ ਗਿਆ ਕੋਠਾ ਤੇ ਖਾਲੇ ਰਾਹੀਂ ਅਗਲਾ ਮੋਟਰ ਦਾ ਪਾਣੀ ਆਉਂਦਾ ਇੱਥੇ। ਤੇ ਇੱਕ ਮੋਟਰ ਉਹ ਸਾਹਮਣੇ ਆ, ਚੌਥੀ ਤੇ ਪੰਜਵੀਂ ਮੋਟਰ ਆਪਣੇ ਕੋਠੇ ਵਾਲੀ। ਚੌਥੀ ਮੋਟਰ ਆ ਆਪਣੀ ਚਾਚੇ ਵਕੀਲੇ ਕੀ ਸ਼ਿਕਾਰ ਹੋ ਰਹੀ, ਪਾਣੀ 'ਚ ਤਾਰੀਆਂ ਲਾ ਰਹੇ ਆ, ਜੂਨੀ ਕੱਟੀ ਗਈ ਆ ਲੱਗ। ਤੇ ਇੱਧਰੋਂ ਤਿੰਨ ਮੋਟਰਾਂ ਦਾ ਪਾਣੀ ਇੱਧਰੋਂ ਆ ਰਿਹਾ ਤੇ ਚੌਥੀ ਆ ਤੇ ਪੰਜਵੀਂ ਆਪਣੇ ਵਾਲੀ, ਉਹ ਵੀ ਦਿਖਾਉਂਦੇ ਤੁਹਾਨੂੰ। ਪੰਜ ਮੋਟਰਾਂ ਛੱਡ ਕੇ ਕਣਕ ਨੂੰ ਪਾਣੀ ਲੱਗ ਰਿਹਾ ਅੱਜ। ਲੈ ਮਿੱਤਰੋ, ਆਪਣੀ ਮੋਟਰ ਕੋਲੇ ਪਹੁੰਚ ਗਏ ਆ। ਤਾਂ ਇੱਧਰੋਂ ਆ ਰਿਹਾ ਦੂਜੀਆਂ ਚਾਰੇ ਮੋਟਰਾਂ ਦਾ ਪਾਣੀ ਜਿਹੜਾ ਤੁਹਾਨੂੰ ਦਿਖਾ ਚੁੱਕੇ ਆ, ਤੇ ਪੰਜਵੀਂ ਮੋਟਰ ਜਿਹੜੀ ਕਿ ਆਪਣੀ ਚੱਲਦੀ ਆ। ਤੇ ਹੁਣ ਤਾਂ ਕਣਕ ਮਿੱਤਰੋ ਮੋਟਰਾਂ ਚਲਾ ਕੇ ਪਲੂਗੀ। ਤੇ ਬਾਰਾਂ ਕਿੱਲੇ ਵਾਹਣ, ਦੂਜਾ ਦਿਨ ਅੱਜ ਮੋਟਰਾਂ ਚਲਾਈਆਂ ਨੂੰ। ਕੱਲ੍ਹ ਤਾਂ ਇੱਕ ਮੋਟਰ ਨਾਲ ਹੀ ਲਾਉਂਦੇ ਸੀ ਆਪਣੀ ਨਾ, ਤੇ ਅੱਜ ਦੂਜੀਆਂ ਵੀ ਮਿਲ ਚੁੱਕੀਆਂ। ਪਰਲਾ ਪੱਖਾ ਲੱਗ ਜੂ ਅੱਜ, ਲਗਭਗ ਤਿਆਰ ਰਹਿ ਜੂਗਾ। ਛੇ ਕਿੱਲੇ, ਛੇ ਕਿੱਲੇ ਲੱਗ ਜੂ, ਬਾਰਾਂ ਕਿੱਲੇ ਵਾਹਣ ਤਿੰਨ ਚਾਰ ਦਿਨਾਂ ਚ ਲੱਗੂਗਾ, ਕਿਉਂਕਿ ਲਾਈਟ ਆਉਂਦੀ ਆ ਦਸ ਸਾਢੇ ਦਸ ਵਜੇ ਤੇ ਪੰਜ ਛੇ ਕੁ ਵਜੇ ਚਲੀ ਜਾਂਦੀ ਆ, ਅੱਠ ਘੰਟੇ ਲਾਈਟ ਆਉਂਦੀ ਆ। ਲਓ ਸੱਜਣ ਪਿਆਰੋ, ਤੁਹਾਨੂੰ ਛੇਵੀਂ ਮੋਟਰ ਦਾ ਦਿਖਾਈ ਨੀ ਜਿਹੜੀ ਬਹੁਤ ਜ਼ਿਆਦਾ ਦੂਰ ਚੱਲ ਰਹੀ ਆ। ਇਹਨੂੰ ਬੰਦ ਕਰਨ ਲਈ ਆਇਆ ਕਿਉਂਕਿ ਖਾਲਾ ਟੁੱਟ ਰਿਹਾ ਆਪਣਾ ਅਗਾਂਹ। ਉਹ ਕਿੱਥੇ ਜ਼ੂਮ ਕਰਕੇ ਦਿਖਾਇਆ ਤੁਹਾਨੂੰ, ਸਫੈਦਿਆਂ ਦੇ ਕੋਲੇ। ਉੱਥੋਂ ਆਏ ਆ ਸੜਕ ਆਉਂਦੀ ਆ, ਸੜਕ ਸੜਕ ਆਏ ਆ ਇੱਥੇ ਤਾਂ ਮੋਟਰ ਬੰਦ ਕਰ ਲਈ, ਖਾਲਾ ਜਾਂਦਾ ਸਿੱਧਾ। ਤੇ ਅਗਲੀਆਂ ਮੋਟਰਾਂ ਜਿਹਨੂੰ ਤੁਹਾਨੂੰ ਸ਼ੁਰੂ ਦੇ ਵਿੱਚ ਦਿਖਾਈਆਂ ਸੀ, ਉਹ ਅੱਗੇ ਆ ਜਾਂਦੀਆਂ ਚਾਰੇ ਮੋਟਰਾਂ। ਪੰਜਵੀਂ ਮੋਟਰ ਆ ਤੇ ਛੇਵੀਂ ਆਪਣੀ ਹੋ ਗਈ।
ਇੱਧਰਲਾ ਪੱਖਾ ਲੱਗ ਰਿਹਾ ਤੇ ਦੋਨੇ ਕਣਕਾਂ ਤਿੰਨ ਸੌ ਸਤਾਈ ਆ ਤੇ ਇਹ ਆ ਸੁਪਰ ਸੀਡਰ ਵਾਲੀ ਪਰਲੀ। ਪਹਿਲਾਂ ਵੀ ਤੁਹਾਨੂੰ ਦਿਖਾਈ ਸੀਗੀ ਵੀਡੀਓ ਬਲੌਗ ਬਣਾ ਕੇ ਜਦੋਂ ਆਪਾਂ ਸੁਪਰ ਸੀਡਰ ਵਾਲੀ ਬੀਜ ਰਹੇ ਸੀ। ਤੇ ਇੱਧਰਲੀ ਪੋਰ ਵਾਲੀ ਮਸ਼ੀਨ ਆ ਬੀਜੀ ਹੋਈ ਕਣਕ। ਫਰਕ ਤੁਹਾਨੂੰ ਦਿਖਦਾ ਹੀ ਹੋਊਗਾ, ਪਾਈਪ ਲੀਕ ਆ। ਇੱਧਰਲੀ ਕਣਕ ਦਾ ਵੀ ਤੁਹਾਨੂੰ ਸਾਹਮਣੇ ਦਿਖਦਾ ਹੋਊ ਵੀਡੀਓ 'ਚ ਫਰਕ ਤੇ ਇੱਧਰਲੀ ਦਾ ਵੀ। ਕਿਆਰੇ ਛੱਡੇ ਮਿੱਤਰੋ ਦੋ, ਇੱਕ ਆਹ ਵਾਲਾ ਤੇ ਇੱਕ ਪਰਲਾ। ਤੇ ਪਹਿਲਾਂ ਮਧਰੇ ਕਿਆਰੇ ਲੱਗੇ ਹੋਏ ਆ ਤੇ ਮੰਨ ਕੇ ਚੱਲੋ ਵੀ ਦੋ ਦਿਨ ਇੱਧਰ ਲੱਗਣਗੇ, ਦੋ ਦਿਨਾਂ 'ਚ ਲੱਗਣਾ ਨਹੀਂ ਪੂਰਾ ਤੇ ਇੱਧਰ ਦੋ ਢਾਈ ਦਿਨ ਇੱਧਰ ਲੱਗ ਜਾਣਗੇ ਬੰਨ 'ਚ। ਪਰਲੇ ਕੰਨੀ ਵਾਲਾ ਕਿਆਰਾ ਛੱਡਿਆ ਇੱਕ, ਕਿਉਂਕਿ ਲਾਈਟ ਚਲੀ ਜਾਂਦੀ ਵਿੱਚ ਦੀ, ਟ੍ਰਿਪ ਮਾਰ ਜਾਂਦੀ ਆ ਤੇ ਅੱਠ ਘੰਟੇ ਲਾਈਟ ਆਉਂਦੀ ਆ, ਅੱਠ ਘੰਟੇ ਚ ਵਿੱਚ ਕਈ ਵਾਰੀ ਚਲੀ ਜਾਂਦੀ ਆ ਘੰਟਾ ਦੋ ਘੰਟੇ।